ਆਪਾਂ
ਅੱਗੇ ਕੀ ਹੋਊਗਾ?
ਜਿਹੜੇ ਬਾਹਰੋਂ ਆਉਣੇ, ਉਹਨਾਂ ਨੂੰ ਤਾਂ ਤੁਸੀਂ ਕਹਿਤਾ ਵੀ ਜਿੱਥੇ ਰੋਕਿਆ ਉੱਥੇ ਰੁਕ ਜਿਓ, ਉੱਥੇ ਉਹ ਹਿੱਲਿਓ ਨਾ। ਤੁਹਾਡਾ ਕੀ ਪਲਾਨ ਹੋਊਗਾ?
ਪਤਾ ਕੀ ਹੈ, ਕੁਝ ਚੀਜ਼ਾਂ ਸਰਪ੍ਰਾਈਜ਼ ਹੋਣਗੀਆਂ। ਉਹ ਸਰਪ੍ਰਾਈਜ਼ ਲਈ ਥੋੜਾ ਜਿਹਾ ਰੱਖ ਲਓ, ਇੱਕ ਗੁੰਜਾਇਸ਼ ਰੱਖ ਲਓ। ਹਰ ਚੀਜ਼ ਦੱਸੀ ਵੀ ਨਹੀਂ ਜਾ ਸਕਦੀ। ਜਦੋਂ ਲੋਕ ਆ ਜਾਣਗੇ ਸਾਰੇ, ਉਦੋਂ ਬਾਅਦ ਜਨਤਾ ਦਾ ਫੈਸਲਾ ਹੋਊਗਾ ਔਰ ਸ਼ਾਂਤੀ ਨਾਲ ਅਸੀਂ ਅਗਲਾ ਕਾਰਿਆਕ੍ਰਮ ਜੋ ਵੀ ਸੋਚਿਆ ਹੋਇਆ ਹੈ, ਉਹ ਕਰ ਦਿਆਂਗੇ।
ਲੱਗਦਾ ਨਹੀਂ ਵੀ ਟਕਰਾਅ ਵਾਲੀ ਸਥਿਤੀ ਪੈਦਾ ਹੋ ਜੂਗੀ? ਕਿਉਂਕਿ ਇੰਡਸਟਰੀ ਕਹਿ ਰਹੀ ਹੈ ਵੀ ਸਾਡੇ ਕੋਲ ਲੇਬਰ ਬਹੁਤ ਕੰਮ ਕਰਦੀ ਹੈ, ਵੀ ਜੇਕਰ ਅਜਿਹੇ ਹਾਲਾਤ ਬਣਨਗੇ ਤਾਂ ਸਾਡੀ ਲੇਬਰ ਜਿਹੜੀ ਹੈ ਉਹ ਹਟਾਊਗੀ ਜਾਂ ਰੋਕੂਗੀ। ਸੋ ਕਿਸ ਤਰ੍ਹਾਂ ਉਹ ਮਾਹੌਲ ਨਾਲ ਨਜਿੱਠੋਗੇ?
ਜਿਨ੍ਹਾਂ ਨੇ ਦੇਖੋ, ਜਿਹੜੇ ਕਤਲਖਾਨਿਆਂ ਨੇ ਪਹਿਲਾਂ ਕਤਲ ਕੀਤੇ ਆ, ਉਹ ਅੱਜ ਵੀ ਇਹੋ ਜਿਹੀ ਭਾਸ਼ਾ ਬੋਲਣਗੇ, ਇਹੋ ਜਿਹੀ ਗੱਲ ਕਰਨਗੇ। ਅਸੀਂ ਤੇ ਲੜਦੇ ਆਏ ਆ, ਸਾਡੀ ਮਰਨ ਦੀ ਗਿਣਤੀ ਤਾਂ ਬਹੁਤ ਜ਼ਿਆਦੀ ਆ। ਜੇ ਹੁਣ ਕਿਸੇ ਵੀ ਤਰੀਕੇ ਦੀ ਉਹ ਇਹ ਭਾਸ਼ਾ ਵਰਤਦੇ ਆ ਜਾਂ ਕੋਈ ਇਹੋ ਜਿਹਾ ਕੰਮ ਕਰਦੇ ਆ, ਇਹ ਤਾਂ ਫਿਰ ਉਹਨਾਂ ਦੇ ਆਪਣੀ ਤਸਵੀਰ ਵਿਖਾਉਣੀ ਆ। ਅਸੀਂ ਤੇ ਆਪਣੇ ਲੋਕਾਂ ਨੂੰ ਬਚਾਉਣ ਦੇ ਲਈ ਖੜੇ ਆ। ਜੇ ਉਹ ਕਹਿੰਦੇ ਆ ਵੀ ਆਪਣੇ ਲੋਕਾਂ ਨੂੰ ਲੈ ਕੇ ਆਉਣਗੇ, ਇਹਦੇ ਲਈ ਕੋਈ ਅਸੀਂ ਸੱਦੇ ਥੋੜੀ ਦੇਣੇ ਆ। ਜਿਹੜੇ ਮੂਹਰੇ ਆਉਗੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ।
ਸ਼ਰਮ ਦੀ ਗੱਲ ਹੈ। ਇੱਕ ਆਹ ਗੱਲ ਕਹਿ, ਆਹ ਜਵਾਬ ਦੇ ਦਈਏ ਇੱਕ, ਫਿਰ ਲੱਖੇ ਤੋਂ ਸ਼ੁਰੂ ਕਰੋ ਜੀ। ਇਹ ਸਾਨੂੰ ਪਹਿਲਾਂ ਵੀ ਧਮਕੀ ਦਿੱਤੀ ਗਈ ਸੀਗੀ ਕਿ ਪ੍ਰਵਾਸੀ ਲੇਬਰ ਲਿਆ ਕੇ ਤੁਹਾਡੇ ਸਾਹਮਣੇ ਖੜੀ ਕੀਤੀ ਜਾਊਗੀ 1 ਲੱਖ ਦੇ ਕਰੀਬ। ਉਸ ਬੰਦੇ ਨੇ ਕੀ, ਬੰਦੇ ਦਾ ਨਾਂ ਕੀ ਸੀਗਾ ਜਿਹਦਾ ਅਖਬਾਰ 'ਚ ਵੀ ਉਹਦਾ ਨਾਂ ਵੀ ਆਇਆ, ਇੰਡਸਟਰੀਲਿਸਟ ਵੀ ਹੈ ਤੇ ਛੋਟਾ ਜਿਹਾ ਰਾਜਨੀਤਿੱਗ ਵੀ ਹੈ, ਕਿ 1 ਲੱਖ ਪ੍ਰਵਾਸੀ ਮਜ਼ਦੂਰ ਲਿਆ ਕੇ ਤੁਹਾਡੇ ਸਾਹਮਣੇ ਠੱਲਾਂਗੇ ਜੇ ਤੁਸੀਂ ਬੰਦ ਕਰਨਾ ਹੈ। ਮੈਨੂੰ ਇੱਕ ਦੱਸੋ, ਅਸੀਂ ਆਪਦਾ ਕਾਲਾ ਪਾਣੀ ਜਿਹਦੇ ਨਾਲ ਪੰਜਾਬ ਦੇ ਲੋਕ ਮਰ ਰਹੇ ਨੇ, ਕੀ ਉਹਦੇ 'ਚ ਸਾਨੂੰ ਪ੍ਰਵਾਸੀ ਰੋਕਣਗੇ? ਤਾਂ ਫਿਰ ਪੰਜਾਬ ਵਾਲੇ ਗਏ ਗੁਜ਼ਰੇ ਨੇ। ਕੀ ਪੰਜਾਬ ਵਾਲੇ ਆਪਦੇ ਬੱਚਿਆਂ ਨੂੰ ਬਚਾਉਣ ਲਈ, ਆਪਦੇ ਪਾਣੀ ਨੂੰ ਬਚਾਉਣ ਲਈ ਕੁਝ ਨਹੀਂ ਕਰਨਗੇ? ਉਹ ਅੱਗੇ ਨਹੀਂ ਆਉਣਗੇ?
ਜਿਹੜੇ ਪ੍ਰਵਾਸੀ ਇਹਨਾਂ ਦੇ ਕੋਲ ਕੰਮ ਕਰਦੇ ਆ, ਅਸੀਂ ਉਹਨਾਂ ਸਾਰਿਆਂ ਦਾ ਮੈਡੀਕਲ ਕਰਾ ਦਿਆਂਗੇ। ਉਹਨਾਂ ਦੀ ਉਮਰ ਐਵਰੇਜ 10 ਸਾਲ ਤੋਂ ਵੱਧ ਨਹੀਂ ਆ। ਇਹ ਸਾਡਾ ਉਹਨਾਂ ਦੇ ਲਈ ਜਵਾਬ ਆ।